ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ ਤੇ ਅੱਜ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਤੇ ਸੁਖਬੀਰ ਸਿੰਘ ਬਾਦਲ ਵੀ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਣਗੇ। ਦੂਜੇ ਪਾਸੇ ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਵੀ ਇਸ ਮੀਟਿੰਗ ਦਾ ਹਿੱਸਾ ਬਣਨ ਜਾ ਰਹੇ ਨੇ ਤੇ ਜਿਸ ਦੇ ਵਿੱਚ ਅੱਜ ਕਈ ਮੁੱਦਿਆਂ ਦੇ ਉੱਤੇ ਚਰਚਾ ਹੋਣ ਜਾ ਰਹੀ ਹੈ। ਦੂਜੇ ਪਾਸੇ ਅਕਾਲੀ ਦਲ ਦੀ ਮੁਹਿੰਮ ਸ਼ੁਰੂ ਹੋ ਗਈ ਹੈ ਤੇ ਜਿਸ ਦੇ ਵਿੱਚ ਨਵੀਆਂ ਭਰਤੀਆਂ ਹੋਣਗੀਆਂ ਤੇ ਉੱਥੇ ਹੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ। 1 ਮਾਰਚ ਨੂੰ ਜਿਹੜਾ ਕਿ ਅਕਾਲੀ ਦਲ ਨੂੰ ਨਵਾਂ ਜਿਹੜਾ ਕਿ ਮੁਖੀ ਮਿਲਣ ਜਾ ਰਿਹਾ ਤੇ ਜਿਸ ਦੇ ਵਿੱਚ ਉੱਥੇ ਹੀ ਲਗਾਤਾਰ ਹੁਣ ਚਰਚਾਵਾਂ ਅਕਾਲੀ ਦਲ ਦੇ ਵਿੱਚ ਸ਼ੁਰੂ ਹੋਣਾ ਜਿਹੜੀ ਕਿ ਸ਼ੁਰੂ ਹੋਣੀਆਂ ਹੋ ਗਈਆਂ ਨੇ। ਤੇ ਦੂਜੇ ਪਾਸੇ ਚੀਮਾ ਦਾ ਜਿਹੜਾ ਕਿ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਕੁਝ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਦੂਜੇ ਪਾਸੇ ਅੱਜ ਕਈ ਮੁੱਦਿਆਂ ਦੇ ਉੱਤੇ ਚਰਚਾਵਾਂ ਜਿਹੜੀਆਂ ਕਿ ਅਕਾਲੀ ਦਲ ਨੇ ਕੀਤੀਆਂ ਨੇ ਤੇ ਜਿਸ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਅਕਾਲੀ ਦਲ ਦੇ ਵਿੱਚ ਅਹਿਮ ਕਾਨਫਰੰਸ 'ਚ ਹੋਰ ਕੀ ਕੁਝ ਖਾਸ ਹੈ।
ਔਰ ਪਹਿਲੀ ਸਟੇਜ ਦੇ ਉੱਤੇ 25 ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਮਿੱਥਿਆ ਗਿਆ ਸੀ। ਅੱਜ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮੁਹਿੰਮ ਹੈ, ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ, ਉਹਦੇ ਮੁਤਾਬਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ। ਸਵੇਰੇ ਸਾਡੇ ਸਤਿਕਾਰਯੋਗ ਲੀਡਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸਕ ਰੋਲ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦੇ ਨਗਰ ਤੋਂ, ਉਹਨਾਂ ਦੀ ਕਰਮ ਭੂਮੀ ਤੋਂ, ਬਾਦਲ ਪਿੰਡ ਤੋਂ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਮੁਹਿੰਮ ਪਹਿਲਾਂ ਸ਼ੁਰੂ ਕੀਤੀ ਸੀ। ਹੁਣ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਔਰ ਸਾਰੇ ਲੀਡਰ ਸਾਹਿਬਾਨ ਨੇ ਮੋਹਾਲੀ ਜਾਣਾ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਾਰ ਪਰਮਬੰਸ ਸਿੰਘ ਰੋਮਾਣਾ ਜੀ ਨੇ ਸ਼ੁਰੂ ਕੀਤੀ ਹੈ। ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਹੈ, ਸੰਗਰੂਰ ਦੇ ਵਿੱਚ ਵੀ ਕੀਤੀ ਗਈ ਹੈ ਔਰ ਸਾਰੇ ਪੰਜਾਬ ਤੋਂ ਜ਼ਿਲ੍ਹਿਆਂ ਦੇ ਜਥੇਦਾਰ ਸਾਹਿਬਾਨ, ਐਮਐਲਏ, ਐਕਸ ਐਮਐਲਏ, ਬਾਕੀ ਲੀਡਰ ਸਾਹਿਬਾਨ ਪਾਰਟੀ ਦੇ ਮੁੱਖ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਲੈ ਕੇ ਜਾਣੇ ਸ਼ੁਰੂ ਹੋ ਗਏ ਹੈ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ, ਉਹਦੇ ਮੁਤਾਬਕ ਅੱਜ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੀ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਨੀ ਕਿਵੇਂ ਕਰਨੀ ਹੈ, ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਬਜ਼ਰਵਰ ਸਾਹਿਬਾਨ ਭਾਵੇਂ ਦੂਜੀਆਂ ਸਟੇਟਾਂ ਦੇ ਨੇ, ਭਾਵੇਂ ਜ਼ਿਲ੍ਹਿਆਂ ਦੇ ਨੇ, ਸਾਰਿਆਂ ਦੇ ਨਾਲ ਤਾਲਮੇਲ ਕਰਕੇ ਤੇ ਇਹਨੂੰ 20 ਫਰਵਰੀ ਤੱਕ ਜੋ ਟੀਚਾ ਮਿੱਥਿਆ ਉਹ ਪੂਰਾ ਕਰਕੇ ਤੇ 1 ਮਾਰਚ ਨੂੰ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਹੋਣੀ।
ਜਿਹੜਾ ਸਾਡਾ ਭਰਤੀ ਦਾ ਸਿਸਟਮ ਹੈ, ਉਹਦੇ ਚ 5 ਸਾਲਾਂ ਵਾਸਤੇ 10 ਰੁਪਏ ਸਾਡੀ ਮੈਂਬਰਸ਼ਿਪ ਫੀਸ ਹੁੰਦੀ ਹੈ ਔਰ ਇਹ ਭਰਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ 100 ਮੈਂਬਰ ਜਿਹੜੇ ਆ ਉਹ ਭਰਤੀ ਕੀਤੇ ਜਾਂਦੇ। ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ 100 ਮੈਂਬਰ ਭਰਤੀ ਕਰ ਲੈਂਦਾ, ਉਹ ਜਿਹੜਾ ਸਰਕਲ ਦਾ ਡੈਲੀਗੇਟ ਬਣ ਜਾਂਦਾ ਔਰ ਜਿੰਨੇ ਇੱਕ ਸਰਕਲ ਦੇ ਡੈਲੀਗੇਟ ਹੁੰਦੇ ਆ, ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜਥੇਦਾਰ ਹੈ ਸਾਡਾ, ਉਹਦੀ ਚੋਣ ਜਿਹੜੀ ਆ ਉਹ ਸਰਕਲ ਦੇ ਜਥੇਦਾਰ ਕਰਦੇ। ਔਰ ਜਿਹੜਾ ਪਾਰਟੀ ਦਾ ਲੀਡਰ 25 ਸਰਕਲ ਦੇ ਜਿਹੜਾ ਉਹ ਜਥੇਦਾਰ ਜਿਹੜੇ ਸਰਕਲ ਦੇ ਡੈਲੀਗੇਟ ਜਿਹੜਾ ਬਣਾ ਲੈਂਦਾ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ। ਮਤਲਬ 25 ਕਾਪੀਆਂ, 2500 ਮੈਂਬਰਸ਼ਿਪ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਜਿਹੜਾ ਉਹ ਬਣਦਾ। ਔਰ ਸਾਰੇ ਜ਼ਿਲ੍ਹੇ ਦੇ ਵਿੱਚੋਂ, ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਜ਼ਿਲ੍ਹੇ ਦੇ ਡੈਲੀਗੇਟ ਹੋਣਗੇ, ਉਹ ਫਿਰ ਇਕੱਠੇ ਹੋ ਕੇ ਜ਼ਿਲ੍ਹਾ ਜਥੇਦਾਰ ਦੀ ਚੋਣ ਕਰਦੇ ਆ ਔਰ ਉਹੀ ਫੈਸਲਾ ਕਰਦੇ ਆ ਕਿ ਸਾਡੇ ਵਿੱਚੋਂ ਸਟੇਟ ਦੇ ਡੈਲੀਗੇਟ ਕਿਹੜੇ ਕਿਹੜੇ ਜਾਣਗੇ। ਜਿਹੜੇ ਸਟੇਟ ਦੇ ਡੈਲੀਗੇਟ ਆ, ਉਹ ਹਰ ਹਲਕੇ ਦੇ 4 ਪੰਜਾਬ ਦੇ ਵਿੱਚ ਹੁੰਦੇ ਆ। ਇਸ ਕਰਕੇ ਜਿੰਨੇ ਕਿਸੇ ਜ਼ਿਲ੍ਹੇ 'ਚ ਹਲਕੇ ਆ, ਉਹਨੂੰ 4 ਨਾਲ ਮਲਟੀਪਲਾਈ ਕਰਕੇ, ਜਿਵੇਂ ਰੋਪੜ ਦੇ ਵਿੱਚ 3 ਹਲਕੇ ਆ ਤੇ ਉਹਨਾਂ ਦੇ 12 ਡੈਲੀਗੇਟ ਆ, ਜਿੱਥੇ 5 ਵਿਧਾਨ ਸਭਾ ਹਲਕੇ ਆ, ਉਹਨਾਂ ਦੇ 20 ਡੈਲੀਗੇਟ ਆ। ਇਸੇ ਤਰ੍ਹਾਂ ਵੱਡੇ ਜ਼ਿਲ੍ਹੇ ਦੇ ਵਿੱਚ ਵੱਧ ਨੇ, ਛੋਟੇ ਜ਼ਿਲ੍ਹੇ ਦੇ ਵਿੱਚ ਘੱਟ ਨੇ। ਔਰ ਜਿਹੜੀਆਂ ਦੂਜੀਆਂ ਸਟੇਟਾਂ, ਉਹਨਾਂ ਦਾ ਨੰਬਰ ਵੀ ਸਾਡੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਫਿਕਸ ਹੈ। ਕਿਸੇ ਦੇ 30 ਡੈਲੀਗੇਟ ਬਣਦੇ ਆ, ਕਿਸੇ ਦੇ 20 ਬਣਦੇ ਆ। ਉਹ ਸਾਰੀ ਜਿਹੜੀ ਲਿਸਟ ਹੈ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੋਈ ਹੋਈ ਹੈ। ਤੇ ਜਿਹੜੇ ਸਟੇਟ ਦੇ ਡੈਲੀਗੇਟ ਨੇ, ਉਹ ਸਾਡਾ ਜਨਰਲ ਹਾਊਸ ਕਿਹਾ ਜਾਂਦਾ, ਉਹ ਫਿਰ ਜਾ ਕੇ ਤੇ ਜਿਹੜੇ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਦੇ ਆ ਔਰ ਉਹਦੇ ਵਿੱਚੋਂ ਹੀ ਫਿਰ ਵਰਕਿੰਗ ਕਮੇਟੀ ਜਿਹੜੀ ਹੈ ਚੁਣੀ ਜਾਂਦੀ। ਇਸ ਕਰਕੇ ਸਾਰੀ ਜਿਹੜੀ ਸਾਡੀ ਪ੍ਰਕਿਰਿਆ ਉਹ ਪੂਰੀ ਤਰ੍ਹਾਂ ਦੇ ਨਾਲ ਡੈਮੋਕ੍ਰੈਟਿਕ ਹੈ, ਹਰ ਚੀਜ਼ ਪਾਰਦਰਸ਼ੀ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਸਭ ਜਗ੍ਹਾ ਤੇ ਆਬਜ਼ਰਵਰ ਸਾਹਿਬਾਨ ਲੱਗੇ ਆ। ਇਸ ਕਰਕੇ ਜਦੋਂ ਇਹ ਬੰਦਾ ਕੋਈ ਭਰਤੀ ਵਾਪਸ ਕਰਕੇ ਸਾਨੂੰ ਆਉਂਦਾ, ਨਾਲ ਇਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਇਹ ਕਾਪੀ ਕਿਹੜੇ ਸਰਕਲ ਡੈਲੀਗੇਟ ਨੇ ਭਰਤੀ ਕੀਤੀ। ਸੋ ਹਰ ਜ਼ਿਲ੍ਹੇ ਦੇ ਸਰਕਲ ਡੈਲੀਗੇਟ ਦੀ ਲਿਸਟ ਵੀ ਸਾਡੇ ਕੋਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਰਕਲ ਡੈਲੀਗੇਟਾਂ ਦੀ ਚੋਣ ਹੁੰਦੀ ਹੈ, ਫਿਰ ਜ਼ਿਲ੍ਹੇ ਡੈਲੀਗੇਟਾਂ ਦੀਆਂ ਲਿਸਟਾਂ ਸਾਡੇ ਕੋਲ ਆ ਜਾਂਦੀਆਂ ਔਰ ਫਿਰ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ, ਉਹ ਸਟੇਟ ਡੈਲੀਗੇਟ ਦੀ ਲਿਸਟ ਜਿਹੜੀ ਆ ਉਹ ਬਕਾਇਦਾ ਤੌਰ ਦੇ ਉੱਤੇ ਆਬਜ਼ਰਵਰ ਸਾਹਿਬਾਨ ਦੀ ਹਾਜ਼ਰੀ 'ਚ ਬਣਾ ਕੇ ਤੇ ਭੇਜਦੇ ਆ ਤੇ ਫਿਰ ਜਾ ਕੇ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਪੂਰੀ ਹੁੰਦੀ।
ਸਾਰੇ ਧਰਮਾਂ ਵਾਸਤੇ, ਸਾਰਿਆਂ ਵਾਸਤੇ ਇਹ ਜਿਹੜੀ ਮੈਂਬਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ, ਉਹ ਖੁੱਲ੍ਹੀ ਹੁੰਦੀ। ਇਸ ਕਰਕੇ ਅੱਜ ਸ਼ੁਰੂਆਤ ਹੋ ਗਈ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਾਰਟੀ ਦੇ ਲੀਡਰਾਂ ਨੂੰ, ਵਰਕਰਾਂ ਨੂੰ, ਕਿ ਜਿਵੇਂ ਪਹਿਲਾਂ ਸਾਰੀਆਂ ਮੁਹਿੰਮਾਂ ਦੇ ਵਿੱਚ ਉਹ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ, ਇਸੇ ਤਰੀਕੇ ਇਸ ਮੁਹਿੰਮ ਦੇ ਵਿੱਚ ਵੀ ਯੋਗਦਾਨ ਪਾਉਣਗੇ। ਦੂਜਾ, ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਲਿਸਟਾਂ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ, ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ। ਅਸੀਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਦੀ ਮੀਟਿੰਗ ਕੱਲ੍ਹ ਬੁਲਾਈ ਸੀ 21 ਤਰੀਕ ਨੂੰ, ਪਰ ਕਿਉਂਕਿ 23 ਤਰੀਕ ਜਿਹੜੀ ਹੈ ਦਾਅਵੇ ਤੇ ਇਤਰਾਜ਼ ਦਾਖਲ ਕਰਨ ਦੀ ਰਿਟਰਨਿੰਗ ਅਫਸਰਾਂ ਕੋਲੇ, ਉਹ ਲਾਸਟ ਹੈ। ਇਸ ਕਰਕੇ ਫਿਰ ਪ੍ਰਧਾਨ ਸਾਹਿਬ ਦਾ ਆਦੇਸ਼ ਹੋਇਆ ਸੀ ਕਿ ਸਾਰਿਆਂ ਨੂੰ ਕਹੋ ਕਿ ਪਹਿਲਾਂ ਆਪਣੇ ਦਾਅਵੇ ਤੇ ਇਤਰਾਜ਼ 21 ਨੂੰ ਦਾਖਲ ਕਰਾਉਣ ਤੇ ਉਹਦੀ ਕਾਪੀ ਜਿਹੜੀ ਹੈ ਸਾਡੇ ਕੋਲ ਲੈ ਕੇ ਆਉਣ। ਸੋ ਪਰਸੋਂ 12 ਵਜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਾਂ ਦੀ ਇੱਥੇ ਮੀਟਿੰਗ ਹੋਏਗੀ। ਉਹਨਾਂ ਕੋਲੋਂ ਸਾਰੀ ਅਸੀਂ ਪੰਜਾਬ ਦੀ ਡਿਟੇਲ ਇਕੱਠੀ ਕਰਕੇ ਤੇ ਫਿਰ ਜਿਹੜੇ ਚੀਫ ਕਮਿਸ਼ਨਰ ਨੇ ਗੁਰਦੁਆਰਾ ਇਲੈਕਸ਼ਨ ਦੇ, ਉਹਨਾਂ ਕੋਲੇ ਸਾਰਾ ਕੇਸ ਜਿਹੜਾ, ਕਿਉਂਕਿ ਬਹੁਤ ਗੈਰ ਸਿੱਖਾਂ ਦੀਆਂ ਵੋਟਾਂ ਨੇ, ਕਿਸੇ ਦੇ ਨਾਲ ਸਿੰਘ ਨਹੀਂ ਲੱਗਿਆ, ਕਿਸੇ ਦੇ ਨਾਲ ਕੌਰ ਨਹੀਂ ਲੱਗਿਆ, ਜਾਲੀ ਵੋਟਾਂ ਜਿਹੜੀਆਂ ਵੋਟਰ ਸੂਚੀਆਂ ਦੂਜੀਆਂ ਲੈ ਕੇ ਭਰਤੀ ਕੀਤੀਆਂ ਜਾ ਰਹੀਆਂ, ਹਰ ਤਰ੍ਹਾਂ ਦੀ ਕੰਪਲੇਂਟ ਹੈ। ਔਰ ਇਹ ਵੀ ਕੰਪਲੇਂਟ ਹੈ ਕਿ ਜਿਹੜੀਆਂ ਸਾਡੇ ਵਰਕਰਾਂ ਨੇ ਮਿਹਨਤ ਕਰਕੇ ਲਿਸਟਾਂ ਕੱਲਾ ਕੱਲਾ ਫਾਰਮ ਭਰ ਕੇ ਜਮ੍ਹਾਂ ਕਰਾਈਆਂ ਸੀ, ਕਈ ਪਿੰਡਾਂ ਦੇ ਵਿੱਚ ਉਹ ਸਾਰੀਆਂ ਦੀਆਂ ਸਾਰੀਆਂ ਗਾਇਬ, ਔਰ ਉਹਦੀ ਥਾਂ ਤੇ ਵੋਟਰ ਲਿਸਟ ਦੇ ਵਿੱਚੋਂ ਜਿਹੜੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ ਸੀ, ਉਹ ਵੋਟਾਂ ਜਿਹੜੀਆਂ ਦਰਜ ਹੋਈਆਂ। ਸੋ ਉਹ ਵੀ ਅੱਜ ਸਾਰਾ।